ਇਸ ਦਾ ਇਹ ਫਾਇਦਾ ਵਾ ਕਿ ਬੱਚੇ ਅਵੇਅਰ ਹੋਣਗੇ ਕਿ ਅੰਡਰ ਏਜ ਨਹੀਂ ਕਰਨੀ ਡਰਾਈਵਿੰਗ, ਜਿਸ ਕਰਕੇ ਐਕਸੀਡੈਂਟਸ ਵੀ ਘੱਟ ਹੋਣਗੇ।
इसका ये होगा कि आगे से एक्सीडेंट नहीं होंगे। बच्चे जो अंडर एज चलाते हैं, वो मना हो गया तो फिर वो भी नहीं चलाएंगे।
ਇਸ ਨਾਲ ਬੱਚਿਆਂ ਨੂੰ ਇਹ ਪਤਾ ਲੱਗੇਗਾ ਕਿ ਜੇ ਤੁਹਾਡੇ ਮਾਂ-ਬਾਪ ਤੁਹਾਡੇ 'ਤੇ ਟਰਸਟ ਕਰਕੇ ਤੁਹਾਨੂੰ ਦੇ ਰਹੇ ਨੇ ਵਾਹੀਕਲ ਚਲਾਉਣ ਵਾਸਤੇ, ਤਾਂ ਤੁਹਾਨੂੰ ਉਹਨਾਂ ਦਾ ਭਰੋਸਾ ਨਹੀਂ ਤੋੜਨਾ ਚਾਹੀਦਾ।
ਜਿਹੜੀ ਮੇਨ ਗੱਲ ਹੈ ਔਰ ਜਿਹਦੀ ਜ਼ਰੂਰਤ ਹੈ ਕਿ ਬੱਚੇ ਸਕੂਲ ਤੇ ਆ ਸਕਦੇ ਆ ਬਾਈਕ ਤੇ, ਪਰ ਜਾਣਗੇ ਆਪਣੇ ਪੇਰੈਂਟਸ ਨੂੰ ਬੁਲਾ ਕੇ ਹੀ। ਬਾਈਕ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤੇ ਜਾਣਗੇ। ਇੱਕ ਦੋ ਦਿਨ Warning ਕਰਨੇ, ਉਸ ਤੋਂ ਬਾਅਦ ਫਿਰ ਐਕਸ਼ਨ ਸ਼ੁਰੂ ਕਰਨਾ।
ਠੀਕ ਹੈ ਗੱਲ ਕਿ ਛੋਟਾ ਬੱਚਾ ਬਾਈਕ ਦੇਤੀ ਉਹਨੂੰ, ਬਾਈਕ ਲੈ ਕੇ ਗਿਆ, ਮਿਸ ਹੈਂਡਲਿੰਗ ਹੋ ਗਈ, ਉਹਦੇ ਨਾਲ ਇੰਸੀਡੈਂਟਸ ਹੋ ਗਿਆ, ਤੇ ਇਹਦੇ ਵਿੱਚ ਕੁਝ ਉਹਨਾਂ ਦਾ ਵੀ ਹੈ।
ਕੁਝ ਦਿਨ ਪਹਿਲਾਂ ਬਟਾਲਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਇੱਕ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ 10ਵੀਂ ਕਲਾਸ ਦਾ ਵਿਦਿਆਰਥੀ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ ਹੈ, ਜਿਸ ਦੇ ਵਿੱਚ ਸਿੱਧੀ ਟੱਕਰ ਵੱਜਦੀ ਹੈ। ਉਹ ਵੀ ਇੱਕ ਵਿਦਿਆਰਥੀ ਸੀ, ਉਹ ਵੀ ਜਿਹੜਾ ਹੈ ਗੰਭੀਰ ਜ਼ਖਮੀ ਹੋਇਆ ਔਰ ਉਹ ਵੀ ਇੱਕ ਇਕਲੌਤਾ ਪੁੱਤ ਸੀ ਮਾਪਿਆਂ ਦਾ, ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਉਹ ਵੀ ਇੱਕ ਇਕਲੌਤਾ ਪੁੱਤ ਸੀ। ਜਿਸ ਤੋਂ ਬਾਅਦ ਬਟਾਲਾ ਦੀ ਟ੍ਰੈਫਿਕ ਪੁਲਿਸ ਜੋ ਹੈ ਹਰਕਤ ਦੇ ਵਿੱਚ ਆਈ ਹੈ ਔਰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਸੰਬੰਧ ਦੇ ਵਿੱਚ ਸੈਮੀਨਾਰ ਕੀਤੇ ਜਾ ਰਹੇ ਆ ਸਕੂਲਾਂ ਦੇ ਵਿੱਚ। ਕੀ ਸੈਮੀਨਾਰ ਕੀਤੇ ਗਏ ਆ ਜਾਂ ਇਸ ਦਾ ਵਿਦਿਆਰਥੀਆਂ ਨੂੰ ਕੀ ਫਾਇਦਾ ਹੋਏਗਾ ਜਾਂ Punjab Police ਜਿਹੜੀ ਹੈ ਉਹ ਕੀ ਕਰੇਗੀ, ਗੱਲਬਾਤ ਕਰ ਲਾਂਗੇ ਪਹਿਲਾਂ ਬੱਚਿਆਂ ਦੇ ਨਾਲ। ਕੀ ਨਾਂ ਬੇਟਾ?
ਨਿਯਤੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
10th class.
ਤੁਸੀਂ ਚਲਾਉਂਦੇ ਹੋ ਵਹੀਕਲ?
ਨੋ।
ਕਾਹਤੇ ਆਉਂਦੇ ਹੋ?
ਪੇਰੈਂਟਸ ਛੱਡ ਕੇ ਜਾਂਦੇ।
ਜਿਹੜੇ ਅੱਜ ਸੈਮੀਨਾਰ ਕੀਤਾ ਗਿਆ, ਇਸ ਦਾ ਕੀ ਫਾਇਦਾ ਹੋਇਆ?
ਇਸ ਦਾ ਇਹ ਫਾਇਦਾ ਵਾ ਕਿ ਬੱਚੇ ਅਵੇਅਰ ਹੋਣਗੇ ਕਿ ਅੰਡਰ ਏਜ ਨਹੀਂ ਕਰਨੀ ਡਰਾਈਵਿੰਗ, ਜਿਸ ਕਰਕੇ ਐਕਸੀਡੈਂਟਸ ਵੀ ਘੱਟ ਹੋਣਗੇ।
ਹੋਰ ਵੀ ਵਿਦਿਆਰਥੀ ਨੇ ਇੱਥੇ ਗੱਲਬਾਤ ਕਰ ਲੈਣੇ। ਕੀ ਨਾਂ ਬੇਟਾ?
सुहानी।
ਤੁਸੀਂ ਕਾਹਤੇ ਆਉਂਦੇ ਹੋ ਸਕੂਲ?
पापा के साथ।
और जो आज ये सेमिनार लगा, इसका क्या फायदा है?
इसका ये होगा कि आगे से एक्सीडेंट नहीं होंगे। बच्चे जो अंडर एज चलाते हैं, वो मना हो गया तो फिर वो भी नहीं चलाएंगे।
ਬੱਚੇ ਕਹਿੰਦੇ ਕਿ ਇਸ ਸੈਮੀਨਾਰ ਦਾ ਜ਼ਰੂਰ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਏਗਾ, ਕਿਉਂਕਿ ਜਿਹੜੇ ਅੰਡਰੇਜ ਬੱਚੇ ਚਲਾਉਂਦੇ। ਕੀ ਨਾਂ ਬੇਟਾ?
ਨੈਤਿਕ।
ਅਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
10th।
ਤੁਸੀਂ ਲੈ ਕੇ ਆਉਂਦੇ ਹੋ ਵਾਹਨ ਆਪਣਾ?
ਨੋ।
ਤੇ ਇਸ ਸੈਮੀਨਾਰ ਦਾ ਕੀ ਫਾਇਦਾ ਹੋਏਗਾ?
ਬੱਚਿਆਂ 'ਤੇ ਫਾਇਦਾ ਹੋਏਗਾ ਕਿ ਉਹਨਾਂ ਨੂੰ ਮੋਟਰਸਾਈਕਲ, ਬਾਈਕ ਵਗੈਰਾ ਨਹੀਂ ਲੈ ਕੇ ਆਉਣੇ ਚਾਹੀਦੇ ਅਤੇ ਉਹ ਇੱਦਾਂ ਆਪਣੇ 'ਤੇ ਬੁਰਾ ਪ੍ਰਭਾਵ ਪੈਂਦਾ ਕਿ ਨਹੀਂ ਲੈ ਕੇ ਆਉਣੇ ਚਾਹੀਦੇ ਇੱਦਾਂ।
ਤੁਹਾਡਾ ਕੀ ਨਾਮ ਬੇਟਾ?
ਆਰਵ, 10th 'ਚ।
ਇਸ ਨਾਲ ਬੱਚਿਆਂ ਨੂੰ ਇਹ ਪਤਾ ਲੱਗੇਗਾ ਕਿ ਜੇ ਤੁਹਾਡੇ ਮਾਂ-ਬਾਪ ਤੁਹਾਡੇ 'ਤੇ ਟਰਸਟ ਕਰਕੇ ਤੁਹਾਨੂੰ ਦੇ ਰਹੇ ਨੇ ਵਾਹੀਕਲ ਚਲਾਉਣ ਵਾਸਤੇ, ਤਾਂ ਤੁਹਾਨੂੰ ਉਹਨਾਂ ਦਾ ਭਰੋਸਾ ਨਹੀਂ ਤੋੜਨਾ ਚਾਹੀਦਾ, ਕਿਉਂਕਿ ਜਦੋਂ ਤੁਹਾਡੀ ਡੈਥ ਹੋਏਗੀ ਤਾਂ ਸਭ ਤੋਂ ਜ਼ਿਆਦਾ ਦੁਖੀ ਉਹੀ ਹੋਣਗੇ, ਕਿਉਂਕਿ ਇੱਕ ਆਪਣੇ ਬੱਚੇ ਨੂੰ ਖੋਣ ਦਾ ਦੁੱਖ ਮਾਂ ਪਿਓ ਤੋਂ ਜ਼ਿਆਦਾ ਹੋਰ ਕਿਸੇ ਨੂੰ ਨਹੀਂ ਹੁੰਦਾ। ਅਤੇ ਮੈਨੂੰ ਤਾਂ ਲੱਗਦਾ ਇਸ ਨਾਲ ਬੱਚਿਆਂ ਨੂੰ ਬਹੁਤ ਫਾਇਦਾ ਹੋਏਗਾ ਅਤੇ ਉਹ ਸਰ ਦੀ ਗੱਲ ਸਮਝਣਗੇ ਅਤੇ ਆਪਣੇ ਮਾਂ ਪਿਓ ਨਾਲ ਹੀ ਸਕੂਲ ਆਉਣਗੇ ਤਾਂ ਕਿ ਇੱਦਾਂ ਦੇ ਹਾਦਸੇ ਹੋਰ ਨਾ ਹੋਣ।
ਬੱਚੇ ਕਹਿੰਦੇ ਕਿ ਬਿਲਕੁਲ ਅਜਿਹਾ ਜਿਹੜਾ ਹੈ ਉਹ ਹੋਣਾ ਵੀ ਚਾਹੀਦਾ ਹੈ। ਸਾਡੇ ਨਾਲ ਇੱਥੇ ਟ੍ਰੈਫਿਕ ਇੰਚਾਰਜ ਅਨਿਲ ਪਵਾਰ ਔਰ ਸਕੂਲ ਪ੍ਰਬੰਧਕ ਜਿਹੜੇ ਨੇ ਉਹ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਪਵਾਰ ਸਾਹਿਬ, ਕੁਝ ਬੱਚੇ ਤੇ ਇਹ ਗੱਲ ਮੰਨਦੇ ਆ ਕਿ ਹਾਂ, ਸਾਨੂੰ ਆਪਣੇ ਮਾਪਿਆਂ ਦੇ ਨਾਲ ਹੀ ਆਉਣਾ ਚਾਹੀਦਾ, ਪਰ ਕੁਝ ਬੱਚੇ ਆਪਣੀ ਮਜਬੂਰੀ ਦੱਸਦੇ, ਕਹਿੰਦੇ ਮਾਪੇ ਬਿਜ਼ੀ ਨੇ ਔਰ ਅਸੀਂ ਸਕੂਲ ਤੇ ਬੱਸ 'ਚ ਆ ਜਾਂਗੇ, ਲੇਕਿਨ ਆਫਟਰ that ਜਿਹੜਾ ਟਿਊਸ਼ਨ ਜਾਣਾ ਉਹ ਮੁਸ਼ਕਲ ਹੋ ਜਾਂਦਾ।
ਦੇਖੋ ਬ੍ਰਦਰ, ਜਿਹੜਾ ਸਿਸਟਮ ਆ, ਜੋ ਰੂਲਸ ਬਣੇ ਆ, ਇਹ ਤੇ ਉਸੇ ਤਰੀਕੇ ਨਾਲ ਲਾਗੂ ਹੋਣੇ ਆ ਜੀ। ਬਾਕੀ ਮੈਂ ਸਕੂਲ ਪ੍ਰਸ਼ਾਸਨ ਦੇ ਨਾਲ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ ਕੋਸ਼ਿਸ਼ ਕਰਾਂਗੇ ਕਿ ਇੱਕ ਦੋ ਸੈਮੀਨਾਰ ਪੇਰੈਂਟਸ ਦੇ ਨਾਲ ਵੀ ਉਹ ਲਗਾਏ ਜਾਣ। ਖਾਸ ਕਰਕੇ ਜਿੱਦਾਂ ਸੈਚਰਡੇ ਦਾ ਟਾਈਮ ਫਿਕਸ ਕਰ ਲਈਏ, ਉਹ ਪੇਰੈਂਟਸ ਨੂੰ ਵੀ ਜਾਗਰੂਕ ਜਿਹੜਾ ਕਰਨਾ ਬਹੁਤ ਜ਼ਰੂਰੀ ਹੈ। ਬੱਚੇ ਬੱਚੇ ਨੇ, ਠੀਕ ਹੈ ਜੀ, ਬੱਚਿਆਂ ਨੂੰ ਸਮਝਾਉਣ ਵਾਸਤੇ ਪੇਰੈਂਟਸ ਦੀ ਨਾਲ ਬਹੁਤ ਜ਼ਿਆਦਾ ਜ਼ਰੂਰਤ ਹੈ। ਪੇਰੈਂਟਸ ਨੂੰ ਵੀ ਬੁਲਾਉਂਦੇ ਹਾਂ, ਉਹਨਾਂ ਨੂੰ ਸਮਝਾਉਂਦੇ ਹਾਂ ਕਿ ਆਪਣੇ ਤਰੀਕੇ ਜਿਹੜੇ ਉਹ ਚੇਂਜ ਕਰੋ, ਠੀਕ ਨਹੀਂ।
ਅੱਜ ਸੈਮੀਨਾਰ ਦੇ ਵਿੱਚ ਕੀ ਕੀ ਸਮਝਾਇਆ ਗਿਆ?
ਮੇਨ ਗੱਲ ਤਾਂ ਇਹੀ ਹੈ ਕਿ ਜਿਹੜੀ ਕੋਈ ਟ੍ਰੈਫਿਕ ਵਾਇਲੇਸ਼ਨ ਜਿਹੜੀ ਹੈ ਉਹ ਫਿਊਚਰ ਵਿੱਚ ਨਾ ਹੋਵੇ। ਜੇ ਕੋਈ ਹੁੰਦੀ ਹੈ, ਉਹਦੇ 'ਚ ਇਹ ਬੱਚੇ ਨਾ ਹਿੱਸਾ ਬਣਨ। ਜਿਹੜੇ ਯੰਗ ਏਜ ਆ, ਉਹਨਾਂ ਨੂੰ ਸੁਧਾਰਨ ਦਾ ਠੇਕਾ ਜੋ ਲਿਆ ਵਾ, ਉਹ ਅਸੀਂ ਪੂਰੇ ਤਰਬਰ ਹੋ ਕੇ ਨਿਰਭਰ ਪੂਰਾ ਕਰਨ ਨੂੰ ਤਿਆਰ ਹਾਂ।
ਅਸੀਂ ਇੱਕ ਚੀਜ਼ ਵੇਖੀ ਕਿ ਤੁਸੀਂ ਪਿਆਰ ਨਾਲ ਦੇ ਬੱਚਿਆਂ ਨੂੰ ਬਹੁਤ ਸਮਝਾ ਲਿਆ, ਲਾਸਟ ਇੱਕ ਜਿਹੜੀ ਗੱਲ ਕਹੀ ਉਹ ਜ਼ਿਆਦਾ ਇਫੈਕਟਿਵ ਸੀ, ਉਹ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਉਹ ਕਹੀ ਕੀ ਹੈ। 31 ਮਾਰਚ ਤੋਂ ਬਾਅਦ, 31 ਜੁਲਾਈ ਤੋਂ ਬਾਅਦ ਹੋਏਗਾ ਕੀ?
ਦੇਖੋ, ਜਿਹੜੀ ਮੇਨ ਗੱਲ ਹੈ ਔਰ ਜਿਹਦੀ ਜ਼ਰੂਰਤ ਹੈ ਕਿ ਬੱਚੇ ਸਕੂਲ 'ਤੇ ਆ ਸਕਦੇ ਆ ਬਾਈਕ 'ਤੇ, ਪਰ ਜਾਣਗੇ ਆਪਣੇ ਪੇਰੈਂਟਸ ਨੂੰ ਬੁਲਾ ਕੇ ਹੀ। ਬਾਈਕ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤੇ ਜਾਣਗੇ। ਇੱਕ ਦੋ ਦਿਨ Warning ਕਰਨੇ, ਉਸ ਤੋਂ ਬਾਅਦ ਫਿਰ ਐਕਸ਼ਨ ਸ਼ੁਰੂ ਕਰਨੇ। ਜ਼ਰੂਰਤ ਹੈ ਜੀ।
ਲੱਗਦਾ ਇਹਦਾ ਅਸਰ ਬੱਚਿਆਂ ਤੇ ਜ਼ਰੂਰ ਹੋਏਗਾ।
ਦੇਖੋ ਮਤਲਬ ਤੁਹਾਡੇ ਸਹਿਯੋਗ ਦੇ ਨਾਲ ਔਰ ਜਨਤਾ ਦੇ ਸਹਿਯੋਗ ਦੇ ਨਾਲ 5-6 ਦਿਨ ਵਿੱਚ ਬਟਾਲੇ ਦਾ ਸਿਸਟਮ ਥੋੜ੍ਹਾ ਚੇਂਜ ਹੋਇਆ। ਕਾਲੀਆਂ ਜਾਲੀਆਂ, ਮੂੰਹ ਜਿਹੜੇ ਢੱਕੇ, ਉਹ ਤਕਰੀਬਨ 90% ਬੰਦ ਹੋ ਗਏ ਆ। ਹਰ ਇੱਕ ਦਾ ਸਹਿਯੋਗ ਬੜਾ ਮਿਲ ਰਿਹਾ ਔਰ ਸਭ ਤੋਂ ਜ਼ਿਆਦਾ ਪਬਲਿਕ ਅਤੇ ਮੀਡੀਆ ਦਾ ਇੰਨਾ ਧੰਨਵਾਦ ਕਰ ਸਕਦੇ ਹਾਂ ਕਿ ਏਡੀ ਛੇਤੀ ਸਹਿਯੋਗ ਦੇਣਾ ਬਹੁਤ ਬਹੁਤ ਜਿਹੜਾ ਇੱਕ ਰਿਣੀ ਵਾਲਾ ਕੰਮ ਹੈ ਔਰ ਇਹਦਾ ਅਸਰਦਾਰ ਢੰਗ ਨਾਲ ਹਰ ਵੇਲੇ ਚੱਲਦੇ ਰਹਿਣਾ ਔਰ ਲਗਾਤਾਰ ਬੱਚਿਆਂ ਨੂੰ ਸੜਕ 'ਤੇ ਮਿਲਣਾ, ਇਹ ਬਹੁਤ ਵੱਡਾ ਅਸਰ ਕਰੇਗਾ। Thank you.
31 ਜੁਲਾਈ ਤੋਂ ਬਾਅਦ ਜੇ ਪੁਲਿਸ ਅਧਿਕਾਰੀਆਂ ਦੀ ਮੰਨੀ ਜਾਵੇ ਤਾਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਬੱਚੇ ਆਉਣਗੇ ਤੇ ਆਪਣੇ ਵਾਹਨ ਤੇ ਘਰੋਂ, ਲੇਕਿਨ ਜਾਣਗੇ ਫਿਰ ਆਪਣੇ ਮਾਪਿਆਂ ਦੇ ਨਾਲ, ਕਿਉਂਕਿ ਉਹਨਾਂ ਨੇ ਮਾਪਿਆਂ ਨੂੰ ਸੱਦਿਆ ਜਾਏਗਾ ਟ੍ਰੈਫਿਕ ਪੁਲਿਸ ਦੇ ਆਫਿਸ ਔਰ ਉਹਨਾਂ ਤੇ ਮਾਮਲਾ ਦਰਜ ਕਰਕੇ ਫੇਰ ਹੀ ਘਰ ਭੇਜਿਆ ਜਾਏਗਾ। ਔਰ ਸਾਡੇ ਨਾਲ ਇੱਥੇ ਸਕੂਲ ਪ੍ਰਬੰਧਕ ਮੌਜੂਦ ਨੇ। ਕੀ ਨਾਮ ਹੈ ਜੀ?
ਨੇਕੀ ਰਾਮ ਜੀ।
ਵਿਕਰਮ ਜੀ, ਕੀ ਸਮਝਦੇ ਹੋ ਕਿ ਇਹ ਸੈਮੀਨਾਰਸ ਜਿਹੜੇ ਹੋਣ ਡਏ ਆ ਜਾਂ ਜਿਹੜੀ ਅੱਜ ਪੰਜਾਬ ਪੁਲਿਸ ਨੇ ਗੱਲ ਕਹਿ ਦਿੱਤੀ ਕਿ ਬੱਚੇ 31 ਜੁਲਾਈ ਤੋਂ ਬਾਅਦ ਆਉਣਗੇ ਜ਼ਰੂਰ, ਪਰ ਜਾਣਗੇ ਫਿਰ ਮਾਪਿਆਂ ਨਾਲ ਹੀ?
ਇਹ ਗੱਲ ਤੇ ਉਹਨਾਂ ਦੀ ਬਿਲਕੁਲ ਠੀਕ ਹੈ, ਲੇਕਿਨ ਦੂਜੇ ਪਾਸੇ ਦੇਖਿਆ ਜਾਏ ਕਿ ਜਿੱਦਾਂ ਵੱਡੀਆਂ ਕਲਾਸਾਂ ਦੇ ਬੱਚੇ ਨੇ, ਉਹਨਾਂ ਟਿਊਸ਼ਨ 'ਤੇ ਵੀ ਜਾਣਾ ਹੁੰਦਾ ਹੈ। ਬੱਚਿਆਂ ਦੇ ਮਾਂ ਪਿਓ ਸਕੂਲ 'ਤੇ ਛੱਡ ਜਾਣਗੇ, ਟਿਊਸ਼ਨ ਦੇ ਉੱਤੇ ਕੋਈ ਸਰਵਿਸ ਕਰਦਾ ਹੈ, ਕੋਈ ਆਪਣੇ ਬਿਜ਼ਨਸ 'ਤੇ ਜਾਂਦਾ ਹੈ, ਉਹਨਾਂ ਵਾਸਤੇ ਬੜਾ ਮੁਸ਼ਕਲ ਆਏਗਾ। ਇਹਦੇ ਵੱਲ ਵਿਚਾਰ ਕਰਨਾ ਚਾਹੀਦਾ।
ਪਰ ਜੇ ਇਹ ਗੱਲ ਕਰੀਏ ਤਾਂ ਪਿਛਲੇ ਦਿਨੀ ਜੋ ਹਾਦਸਾ ਹੋਇਆ, ਇਹ 'ਚ ਮਾਪਿਆਂ ਦਾ ਕੀ ਕਸੂਰ ਆ ਜਦੋਂ ਇੱਕ ਇਕਲੌਤਾ ਪੁੱਤ ਜਾਂ ਇੱਕ ਇਕਲੌਤੀ ਧੀ, ਇੱਕ ਇਕਲੌਤਾ ਬੱਚਾ ਇਸ ਦੁਨੀਆ ਨੂੰ ਅਲਵਿਦਾ ਕਹਿ ਜੇ?
ਮਾਪਿਆਂ ਦਾ ਕਸੂਰ ਹੈ, ਕਿਉਂਕਿ ਛੋਟਾ, ਠੀਕ ਹੈ ਗੱਲ ਕਿ ਛੋਟਾ ਬੱਚਾ ਬਾਈਕ ਦੇਤੀ ਉਹਨੂੰ, ਬਾਈਕ ਲੈ ਕੇ ਗਿਆ, ਮਿਸ ਹੈਂਡਲਿੰਗ ਹੋ ਗਈ, ਉਹਦੇ ਨਾਲ ਇੰਸੀਡੈਂਟਸ ਹੋ ਗਿਆ, ਤੇ ਇਹਦੇ ਵਿੱਚ ਕੁਛ ਉਹਨਾਂ ਦਾ ਵੀ ਹੈ ਤੇ ਨਹੀਂ ਵੀ ਹੈ।
ਸਕੂਲ ਪ੍ਰਬੰਧਕ ਇਹਦੇ 'ਚ ਪੁਲਿਸ ਦੀ ਮਦਦ ਕਰਨਗੇ?
ਬਿਲਕੁਲ ਕਰਨਗੇ ਜੀ। ਇਹ ਤੇ ਬਾਈਕਸ ਨਾਲ ਲਿਆ ਕੇ ਆਉਣ ਸਕੂਲ ਦੇ ਅੰਦਰ, ਪੇਰੈਂਟਸ ਲੈ ਕੇ ਆਉਣ। ਅਸੀਂ ਤਾਂ ਪਹਿਲਾਂ ਹੀ ਕਿਹਾ ਤਾ ਕਿ ਬਾਈਕਸ ਨਹੀਂ ਲਿਆਉਣੀ ਸਕੂਲ ਦੇ ਵਿੱਚ, ਔਰ ਲਿਆਉਂਦੇ ਵੀ ਨਹੀਂ ਹੈ। ਇਹ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ।
ਕਹਿੰਦੇ ਕਿ ਸਕੂਲ ਦੇ ਅੰਦਰ ਹੁਣ ਜਿਹੜਾ ਵੀ 31 ਜੁਲਾਈ ਤੋਂ ਬਾਅਦ ਵਾਹਨ ਲੈ ਕੇ ਆਏਗਾ, ਉਹ ਘਰ ਵਾਪਸ ਪੈਦਲ ਜਾਏਗਾ ਜਾਂ ਫਿਰ ਉਸਦੇ ਮਾਪੇ ਆ ਕੇ ਉਸ ਨੂੰ ਸਕੂਲ ਤੋਂ ਘਰ ਲੈ ਕੇ ਜਾਣਗੇ, ਕਿਉਂਕਿ ਜੇ ਕੋਈ 31 ਜੁਲਾਈ ਤੋਂ ਬਾਅਦ ਅੰਡਰ ਏਜ ਬੱਚਾ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ 'ਤੇ ਤੇ ਕਾਰਵਾਈ ਹੋਏਗੀ ਹੋਏਗੀ, ਉਸਦੇ ਮਾਪਿਆਂ ਤੇ ਜ਼ਰੂਰ ਹੋਏਗੀ। ਸੋ ਸਾਡੀ ਵੀ ਅਪੀਲ ਹੈ ਕਿ 31 ਜੁਲਾਈ ਤੋਂ ਪਹਿਲਾਂ ਪਹਿਲਾਂ ਆਪਣੇ ਬੱਚਿਆਂ ਕੋਲੋਂ ਵਾਹਨ ਦੀਆਂ ਚਾਬੀਆਂ ਲੈ ਲਵੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।